ਟ੍ਰੈਵਲ ਏਜੰਟਾਂ ਬਾਰੇ ਮੈਂ ਜ਼ਰੂਰ ਕਹੂੰਗਾ ਥੋੜਾ ਜਿਹਾ ਚੱਲ ਰਿਹਾ ਹੈ ਅੱਜਕੱਲ੍ਹ ਗੱਲ ਕੋ ਟ੍ਰੈਵਲ ਏਜੰਟਾਂ ਦੀ ਸਭ ਤੋਂ ਵੱਧ ਟ੍ਰੈਵਲ ਏਜੰਟਾਂ ਦੇ ਵਿਰੁੱਧ ਜਿਬ ਕੇ ਖੜਾ ਹੋਇਆ ਕੋਈ ਬਤੌਰ ਐਮਪੀ ਪਾਰਲੀਮੈਂਟ 'ਚ ਮੈਂ ਬੋਲਦਾ ਸੀ ਹਜ਼ਾਰਾਂ ਮੁੰਡਿਆਂ ਨੂੰ ਸਾਊਦੀ ਅਰਬ ਚੋਂ ਕਿਸੇ ਨੂੰ ਮਲੇਸ਼ੀਆ ਚੋਂ ਕਿਸੇ ਸਿੰਗਾਪੁਰ ਚੋਂ ਅਰਮੀਨੀਆ ਚੋਂ ਲੀਬੀਆ ਚੋਂ ਮੈਂ ਕੱਢ ਕੇ ਲਿਆ ਔਰ ਸੁਸ਼ਮਾ ਸਵਰਾਜੀ ਨੂੰ ਕਹਿ ਰਹੇ ਹੁੰਦੇ ਸੀ ਇਹ ਟ੍ਰੈਵਲ ਏਜੰਟ ਚੜਨੇ ਦੀ ਇੱਥੋਂ ਹੀ ਬੰਦ ਕਰੋ ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਬਹਿ ਜਾਣ ਪਰ ਇੱਕ ਕਾਨੂੰਨੀ ਕੰਮ ਹੈ ਨਾ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕੋਰੋਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੇ ਨੇ ਵੀ ਚੌਂਕ ਤੇ ਖੜਾ ਕੇ ਗੋਲੀ ਮਾਰ ਦੋ ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੜ ਦੋ ਜੇ ਕੋਈ ਕ੍ਰਾਈਮ ਕਰਕੇ ਭੱਜ ਗਿਆ ਤਾਂ ਮਾਰ ਦੇ ਤਾਂ ਹੈ ਨਹੀਂ ਨਾ ਆਪਣੇ ਕਾਨੂੰਨ ਮੁਤਾਬਕ ਹੈ ਨਾ ਸੋ ਅਸੀਂ ਕੈਬਨਟ ਦੇ ਵਿੱਚ ਇਹ ਲੈ ਆ ਚੁੱਕੇ ਆ ਪਹਿਲੀ ਸੈਂਟਰ ਨਾਲ ਅਸੀਂ ਗੱਲ ਕਰ ਲਈ ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇਨਵੈਸਟਰਸ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦੋ ਕਿ ਕਿਹੜਾ ਰਿਕੋਨਾਈਜ਼ ਦਾ ਤੁਹਾਡੇ ਦੁਆਰਾ ਕਿਹੜਾ ਟਰੈਵਲ ਏਜੰਟ ਤੁਸੀਂ ਪੰਜਾਬ ਚੋਂ ਰਿਕੋਨਾਈਜ਼ ਕੀਤਾ ਹੋਇਆ ਕਿਹੜਾ ਕਿਹੜਾ ਇਲੀਗਲ ਸਾਨੂੰ ਦੱਸ ਦੋ ਤੁਸੀਂ ਤੇ ਅਸੀਂ ਜਿਹੜੇ ਇਲੀਗਲ ਨੇ ਸਿਰ ਨੂੰ ਬੰਦ ਕਰਦੇ ਆ ਜੇ ਉਹ ਇਲੀਗਲ ਕੰਮ ਕਰ ਰਹੇ ਨੇ ਤਾਂ ਨਕ ਤਾਂ ਉਹਨਾਂ ਦਾ ਬੰਦ ਕਰਾਂਗੇ ਪਲੱਸ ਜਿਹਨਾਂ ਨੇ ਪੈਸੇ ਲੋਕਾਂ ਦੇ ਦੱਬੇ ਨੇ ਤਾਂ ਉਹਦੀ ਪ੍ਰਾਪਰਟੀ ਅਟੈਚ ਕਰਾਂਗੇ ਉਹ ਵੇਚ ਕੇ ਲੋਕਾਂ ਨੂੰ ਪੈਸੇ ਦੇਵਾਂਗੇ ਮੈਂ ਕਿਉਂ ਚਾਹਾਂਗਾ ਸਾਡੇ ਨੌਜਵਾਨਾਂ ਨੂੰ ਕਿ ਉਹਨਾਂ ਨੂੰ ਧੋਖਾ ਹੋਵੇ ਨਾ ਕੋਈ ਜਾਂ ਇੱਥੇ ਜਿਹੜਾ ਜਾਣ ਜਾਂ ਉੱਥੇ ਜਿਹੜਾ ਜਾਣ ਉਹਦੇ ਲਈ ਮੁਲਕਾਂ ਚ ਵੀ ਜਿਹੜਾ ਫਿਰਦੇ ਨੇ ਕਿ ਤੁਸੀਂ ਫੇਕ ਡਾਕੂਮੈਂਟ ਤੇ ਆ ਗਏ ਜੀ ਟਰੈਵਲ ਏਜੰਟ ਕਰਦੇ ਨੇ ਕੰਮ ਇਹ ਸਭ ਤੋਂ ਪਹਿਲਾਂ ਮੈਂ ਵਾਰੀ ਥਾਈ ਸੀ ਪਾਰਲੀਮੈਂਟ ਚਾਚੀ ਵੀ ਬਾਅਦ ਵਿੱਚ ਦੇਖ ਲਓ YouTube ਤੇ ਸੁ ਕਦੇ ਵੀ ਮੈਂ ਨਹੀਂ ਚਾਹੂੰਗਾ ਕਿ ਮੇਰੇ ਮੇਰੇ ਵਤਨ ਦੇ ਮੇਰੇ ਦੇਸ਼ ਦੇ ਨੌਜਵਾਨ ਪੰਜਾਬ ਦੇ ਨੌਜਵਾਨ ਕਿਤੇ ਧੱਕੇ ਖਾਣ ਗੱਲ ਤਾਂ ਥਾਂ ਹੀ ਚੜਕੇ ਔਰ ਮੇਰਾ ਕੋਈ ਕਿਸੇ ਨਾਲ ਨਹੀਂ ਹੈਗਾ ਕਿ ਮੈਂ ਕੋਈ ਟ੍ਰੈਵਲ ਏਜੰਟਾਂ ਦਾ ਜਾਂ ਮੇਰੇ ਮੇਰ ਦਾ ਕੋਈ ਹਿੱਸਾ ਹੈ ਮੇਰਾ ਕੋਈ ਮੈਂ ਕੋਈ ਖੱਡ ਚ ਹਿੱਸਾ ਟਰਾਂਸਪੋਰਟ ਚ ਮੇਰਾ ਹਿੱਸਾ ਹੈ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈਗਾ ਹੋਰ ਮੇਰਾ ਕਿਸੇ ਚੀਜ਼ ਚ ਹਿੱਸਾ ਨਹੀਂ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਹੋ ਮੇਰੀ ਤੁਹਾਨੂੰ ਮੈਂ ਝੂਠਾ ਨਹੀਂ ਬਣਦੇ ਹਾਂ ਪਹਿਲੀ ਗੱਲ ਤੇ ਟ੍ਰੈਵਲ ਏਜੰਟ ਪੈਦਾ ਕਿਵੇਂ ਕਿਉਂ ਹੋ ਗਏ ਮੱਧ ਪ੍ਰਦੇਸ਼ ਜਾਣਿਆ ਸੀ ਛੱਤੀਸਗੜ੍ਹ ਜਾਂਦੇ ਆ ਮੈਂ ਗੁਜਰਾਤ ਜਾਂਦੇ ਹੈ ਹੀ ਨਹੀਂ ਕੋਈ ਟਰੈਵਲ ਏਜੰਟ ਦਾ ਕੋਈ ਬੋਰਡ ਹੀ ਲੱਗਿਆ ਹੋਇਆ ਆਪਣੇ ਇੱਥੇ ਜਲੰਧਰ ਵਾਲਾ ਬੱਸ ਸਟੈਂਡ ਹੈ ਉੱਥੇ ਜਿੱਥੇ ਬੱਸਾਂ ਬੈਕ ਲੱਗਦੀਆਂ ਨੇ ਉੱਥੇ ਲਿਖਿਆ ਸਿੰਗਾਪੁਰ ਦੂਜੇ ਥਾਂ ਤੇ ਲਿਖਿਆ ਆਸਟ੍ਰੇਲੀਆ ਹੈ ਲੱਗਦਾ ਇੱਥੋਂ ਜਲੰਧਰ ਤੋਂ ਸਿੱਧੀਆਂ ਜਾਂਦੀਆਂ ਨੇ ਉਧਰ ਨੂੰ ਆਸਟ੍ਰੇਲੀਆ ਜਾਣ ਲਈ ਮਿਲੋ ਸਿੰਗਾਪੁਰ ਜਾਣ ਲਈ ਮਿਲੋ ਹਾਂਜੀ ਨਿਊਜ਼ੀਲੈਂਡ ਜਾਣ ਲਈ ਮਿਲੋ ਕੈਨੇਡਾ ਜਾਣ ਲਈ ਮਿਲੋ ਮੈਂ ਸੋਚਿਆ ਯਾਰ ਮੈਂ ਪੰਜਾਬ ਰਹਿਣ ਲਈ ਵੀ ਮਿਲੋ ਇਹਦਾ ਬੋਰਡ ਕੌਣ ਲਾਈਏ ਉਹ ਬੋਰਡ ਮੈਂ ਲਾਉਂਗਾ ਪੰਜਾਬ ਚ ਰਹਿਣ ਲਈ ਮੈਨੂੰ ਮਿਲੋ ਆਓ ਜੇ ਕੋਈ ਕੰਮ ਕਰਨਾ ਸਟਾਰਟਅਪ ਕਰੋ ਅਸੀਂ ਸ਼ੁਰੂ ਕੀਤਾ ਹੈ ਇਨਵੈਸਟ ਪੰਜਾਬ ਚ ਸਟਾਰਟਅਪ ਦੇ ਸ਼ੁਰੂ ਕਰਨੇ ਚਾਰ ਚਾਰ ਪੰਜ ਪੰਜ ਮੁੰਡੇ ਪਹਿਲਾਂ ਬੱਚਿਆਂ ਨੂੰ ਅਸੀਂ ਦੇ ਰਹੇ ਪੈਸੇ ਕਿੰਨ ਕਿੰਨ ਦੇ ਰਹੇ ਹਰ ਜੋ ਦੋ ਬਿਜ਼ਨਸ ਕਲਾਸ ਚ 2000 ਰੁਪਏ ਇੱਕ ਬੱਚੇ ਨੂੰ ਤੇ ਚਾਰ ਪੰਜ ਪੰਜ ਦੇ ਦੇਖੋ ਗਰੁੱਪ ਨੇ ਨਾ ਹਾਂ ਅੱਛਾ ਛਤਕ ਬੱਚੇ 2-2000 ਰੁਪਏ ਦੇ ਦਾਂਗੇ 16000 ਰੁਪਏ ਲੈ ਕੇ ਆਪਸ ਚ ਉਹ ਆਪਣੇ ਦਿਮਾਗ ਦੇ ਘੋਡੇ ਦੌੜਾਉਣ ਕੁਛ ਨਾ ਕੁਛ ਨਵੀਂ ਕੋਈ ਕਾਰ ਕੱਢਣ ਉਹਦੀ ਅਸੀਂ ਫਿਰ ਕੰਪਨੀਆਂ ਨਾਲ ਵੱਡੀਆਂ ਨਾਲ ਗੱਲ ਕਰਾ ਕੇ ਉਹਨਾਂ ਨੂੰ ਲੱਖਾਂ ਰੁਪਏ ਉੱਥੋਂ ਹੀ ਮਿਲਣੇ ਸ਼ੁਰੂ ਹੋ ਜਾਂਦੇ ਨੇ ਕਿ ਇਹ ਜਦੋਂ ਚੀਜ਼ ਡਿਵੈਲਪ ਹੋ ਗਈ ਤਾਂ ਸਾਡੀ ਕੰਪਨੀ ਵਾਸਤੇ ਅਸੀਂ ਇਹ ਸੌਫਟਵੇਅਰ ਖਰੀਦਾਂਗੇ ਤੁਹਾਨੂੰ ਇਹਨੇ ਪੈਸੇ ਦੇਵਾਂਗੇ ਇੱਥੋਂ ਸ਼ੁਰੂ ਕਰਦੇ ਹਾਂ ਸੀ ਮੈਂ ਚਾਹੁੰਨਾ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਨ ਜੋਬ ਸੀਕਰਸ ਨਹੀਂ ਜੋਬ ਪ੍ਰੋਵਾਈਡਰਸ ਬਣੋ ਕੰਮ ਸ਼ੁਰੂ ਕਰੋ ਬਿਜ਼ਨਸ ਸ਼ੁਰੂ ਕਰੋ ਸਰਕਾਰ ਹੈਲਪ ਕਰੂਗੀ ਬਿਨਾ ਵਿਆਜ ਤੋਂ ਲੋਨ ਦੇਵਾਂਗੇ ਜਿੱਦੇ ਕਮਾਉਣ ਲੱਗੇ ਉਹਦੇ ਮੋੜ ਦੇਓ ਇਦਾਂ ਕਰਨਾ ਪਊਗਾ ਇਹ ਕੋਈ ਜ਼ਖਮ ਛੋਟੇ-ਮੋਟੇ ਨਹੀਂ ਹੈਗੇ ਬਹੁਤ ਗਹਿਰੇ ਜ਼ਖਮ ਨੇ ਹੌਲੀ-ਹੌਲੀ ਭਰਨਗੇ ਜੇ ਭਰਨਗੇ ਵੀ ਤਾਂ ਤਾਂ ਵੀ ਹਜੇ ਦਾਗ ਰਹਿ ਜਾਊਗਾ ਫਿਰ ਹੋਈ ਹੋਈ ਦਾਗ ਵੀ ਜਾਊਗਾ ਫਿਰ ਮਲਮ ਲਾਵਾਂਗੇ ਮਲਮ ਇਮਾਨਦਾਰੀ ਦੀ ਲੱਗ ਸਕਦੀ ਹੈ ਹੋਰ ਕੋਈ ਮਲਮ ਨਹੀਂ ਹੈ ਕਿਤੇ اور ملب بھی ادا جن کوئی لینا دینا نہ ہو کہ میرا حصہ کنا اس کام چاہیے میں پیسے کماؤں والا کام تو میں چھٹی پھر جی میں کہا رہا کوئی فیل کلاکار سی. بھی ادھر فیل ہو گیا ادھر آ گیا تو جہاں کامیاب کلاکار نے پنجاب دے سارے میری ٹیم تو ہے جگنو والی دے ہوں گے سارے سارے اہم منڈے نے میں کرو کام بھی میں میم پرماتما نے ادھر ڈیوٹی لا میری میں ادھر کام کروں گا میں تو بہت زیادہ پیسے پھر کیوں کی ہوں وہ کلا ہے جدو نے پکا ہی پتا انہی تنخواہ ہے تے اینا پتے ملتے نے میں جان کے نے پتا سی نا پھر آیا میں یہ مطلب تھوڑی جی بعد ہی کہو کہ میں بعد چ تنخواہ تنخواہ پہلے والے تو تنخواہ ہوئی نہیں پوچھو ہوئی نہیں کسے کسی نے بھی تنخواہ نہیں ہے تنخواہ سیریس ہی نہیں سی ਉੱਪਰੋਂ ਚੱਲਦਾ ਸੀ ਕੰਮ ਸੋ ਇਸ ਕਰਕੇ ਮੈਂ ਫੇਰ ਪੰਜਾਬ ਦੇ ਨੌਜਵਾਨਾਂ ਨੂੰ ਇਹ ਕਹਿਣਾ ਚਾਹਨਾ ਕਿ ਛੋਟੀ ਛੋਟੀ ਗੱਲ ਤੇ ਭੜਕਿਆ ਨਾ ਕਰੋ ਤੇ ਇੱਕ ਥੋੜਾ ਜਿਹਾ ਤੰਗ ਦੇਲ ਨਾ ਹੋਈਏ ਆਪਾਂ ਪੰਜਾਬੀ ਤਾਂ ਸਾਰੀ ਦੁਨੀਆ ਨੂੰ ਰੋਟੀ ਖਾਣ ਵਾਲਿਆਂ ਯਾਰ ਅਸੀਂ ਤਾਂ ਗੁਰੂ ਨਾਨਕ ਸਾਹਿਬ ਦੇ 20 ਰੁਪਏ ਵਾਲੇ ਲੰਗਰ ਤੋਂ ਸ਼ੁਰੂ ਹੋਇਆ ਅਜੇ ਤੱਕ 20 ਰੁਪਏ 20 ਰੁਪਏ ਨਹੀਂ ਰਹਿਂਦੀ ਦੁਨੀਆ ਤੱਕ ਮੁੱਕ ਸਕਦੇ ਹੋ ਸਾਰੇ ਪੰਜਾਬ ਨੂੰ ਰੋਟੀ ਖਵਾਉਂਦਾ ਹੈ ਪੰਜਾਬ ਆਪਣਾ ਦੇਸ਼ ਸਾਰੇ ਦੇਸ਼ ਨੂੰ ਪੰਜਾਬ ਰੋਟੀ ਖਾਂਦਾ ਹੁਣ ਵੀ ਅੱਜ ਮੈਂ ਸਵੇਰੇ ਪਾਤਾ ਵੀ ਪਈ 518 ਨੌਕਰੀਆਂ ਮੈਂ ਤੁਹੇ ਪਰ ਲਿਆਉਣਾ ਨਾ ਫੇਸਬੁੱਕ ਤੇ ਵੀ ਥੱਲੇ ਕਰਾਇਆ ਪੰਜਾਬੀ ਕਿੰਨੇ ਨੇ ਚੋਂ ਬਾਹਰਲੇ ਹੋਣੇ ਸਾਰੇ 518 ਚੋਂ 512 ਪੰਜਾਬੀ ਨੇ ਆ ਜਿਹੜੇ ਤੁਸੀਂ ਔਰ ਜਿਹੜੇ 5 6 ਹੈਗੇ ਨੇ ਉਹ ਹਰਿਆਣੇ ਦੇ ਨੇ ਇੱਕ ਹਿਮਾਚਲ ਰਿਕ ਚੰਡੀਗੜ੍ਹ ਦੇ ਉਹ ਵੀ ਪੰਜਾਬੀ ਨੇ ਪੰਜਾਬੀ ਦਾ ਟੈਸਟ ਪਾਸ ਕਰਕੇ ਆਏ ਨੇ ਇੱਥੇ ਤਾਂ ਦੇਖੋ ਕੈਨੇਡਾ ਅਮਰੀਕਾ ਕਿਤੇ ਸਵਿਟਜ਼ਰਲੈਂਡ ਜਾਂ ਕਿਤੇ ਜਰਮਨੀ ਚ ਆਪਣਾ ਕੋਈ ਮੁੰਡਾ ਜਾਂ ਕੁੜੀ ਪੁਲਿਸ ਚ ਭਰਤੀ ਹੋ ਜੇ ਉਹ ਆਪਾਂ ਸੋਸ਼ਲ ਮੀਡੀਆ ਵਾਹ ਵਾਹ ਚੱਕ ਤੇ ਫੱਟੇ ਮਿਲ ਗਈ ਨੌਕਰੀਆਂ ਕਰਤਾ ਉੱਚਾ ਸਿਰ ਪੰਜਾਬੀਆਂ ਦਾ ਜੇ ਇੱਥੇ ਕਿਸੇ ਚੰਡੀਗੜ੍ਹ ਦੇ ਹਰਿਆਣੇ ਵਾਲੇ ਨੂੰ ਨੌਕਰੀ ਹੁੰਦੀ ਹੈ ਇਹ ਤਾਂ ਲਟਾਤਾ ਜੀ ਪੰਜਾਬ ਲਟਾਤਾ ਜੀ ਲਟਾ ਐ ਨਾ ਕਰੋ ਐ ਨਾ ਕਰੋ ਯਾਰ ਐ ਨਾ ਕਰੋ ਆਪਾਂ ਤਾਂ ਬੰਦਨ ਵਾਲੇ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਪ੍ਰੇਰਨਾ ਦਿੰਦੀ ਹੈ ਕਿ ਦੂਜਿਆਂ ਦੇ ਹੱਕਾਂ ਦੀ ਰਾਖੀ ਵੀ ਕਰੋ ਦੂਜਿਆਂ ਦੇ ਹੱਕਾਂ ਦੀ ਦੂਜਿਆਂ ਦੇ ਧਰਮਾਂ ਦੀ ਰਾਖੀ ਕਰਦੇ ਸਾਡੇ ਗੁਰੂ ਸਾਹਿਬ ਸ਼ਹੀਦ ਹੋਏ ਹੋਏ ਨੇ ਸੋ ਇਹ ਮੈਨੂੰ ਤਾਂ ਦੱਸਣਾ ਪੈ ਗਿਆ ਕਿ ਐਵੇਂ ਹੀ ਫਲਾਣ ਦੇ ਵਿੱਚੋਂ ਇੰਨੇ ਪਰਸੈਂਟ ਪੰਜਾਬ ਦੇ ਨਹੀਂ ਹੈਗੇ ਜੀ ਲੈ ਆਚਾ ਆਪ ਉੱਥੇ ਬੈਠ ਜੰਦੇ ਨੇ ਨਹੀਂ ਕਿਹਨਾਂ ਨੇ ਆਪ ਉੱਥੇ ਬੈਠੇ ਹੁੰਦੇ ਨੇ ਸੁਇਸ ਕਰਕੇ ਥੋੜਾ ਜਿਹਾ ਫਾਈਨ ਟਿਊਨਿੰਗ ਕਰਨ ਦੀ ਲੋੜ ਹੈ ਜੇ ਕਿਸੇ ਨੂੰ ਕੋਈ ਗਲਤ ਫਹੀ ਹੈ ਸਾਡੀਆਂ ਸਾਰੀਆਂ ਵੈਬਸਾਈਟਾਂ ਨੇ ਸਾਡਾ ਇਨਵੈਸਟ ਪੰਜਾਬ ਦਾ ਪੋਰਟਲ ਹੈ ਜਿਹੜੇ ਜਿਹੜੇ ਤੇ ਆਪਣਾ ਕੁਲਦੀਪ ਕਹਿੰਦੀ ਸੀ ਕਿ ਰਿਜ਼ਲਟ ਆਇਆ ਉਸ ਵੈਬਸਾਈਟ ਤੇ ਮੈਂ ਦੇਖ ਲਿਆ ਉਥੇ ਇਹ ਵੀ ਦੇਖ ਲਿਓ ਕਿ ਕੌਣ-ਕੌਣ ਸੀ ਕਿੱਥੋਂ-ਕਿੱਥੋਂ ਸਾਰਾ ਡਿਟੇਲ ਹੈ ਉਹ ਚ ਸਾਰੇ ਕੁਝ ਪਾਰਦਰਸ਼ੀ ਹੈ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਨਾ ਕਿ ਉਹਨੂੰ ਵੀ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ ਜਿੱਥੇ ਬੋਲੂਗਾ ਸੱਚੀ ਬੋਲੂਗਾ ਇਹਨਾਂ ਦੂਜਿਆਂ ਨੂੰ ਯਾਦ ਰੱਖਣਾ ਪੈਂਦਾ ਵੀ ਪਿਛਲੇ ਸਾਲ ਕੀ ਕਰਕੇ ਗਏ ਸੀ ਇੱਥੇ ਬੜਾ ਕੁਝ ਹੋਈ ਜਾਂਦਾ ਕੋਈ ਗੱਲ ਨਹੀਂ ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਹੋਊਗਾ ਦੇਖੋ ਰੋੜੇ ਉਸੇ ਪੈਰੀ ਨੂੰ ਪੈਂਦੇ ਨੇ ਜਿਹਦੇ ਪੈਰ ਮਿੱਠੇ ਹੋਣ ਕਦੇ ਅੱਕ ਦੇ ਰੋੜਾ ਮੱਝੇ ਦੇਖਿਆ ਤੁਸੀਂ ਕੌੜਾ ਹੈ ਉਹ ਤਾਂ ਤੇ ਸਾਨੂੰ ਸਾਡੇ ਗੁਰੂਆਂ ਨੇ ਕਿਹਾ ਮਿੱਠਤ ਨਹੀਂ ਵੀ ਨਾਨਕਾ ਗੁਣ ਚਗਿਆ ਤਤ ਤਸਾ ਅਸੀਂ ਆ ਧਾਰਨਾ ਸੁਣ ਕੇ ਵੱਡੇ ਹੋਇਆ ਫਰ ਨੀਵੇਂ ਰੁੱਖਾਂ ਨੂੰ ਲੱਗਦੇ ਸਿੰਬਲਾ ਤੋਂ ਮਾਰ ਨਾ ਕਰੀ ਸੋਹਕਾਰ ਨਹੀਂ ਕਰਨਾ ਚਾਹੀਦਾ ਮੈਂ ਤੁਹਾਨੂੰ ਵੀ ਕਹਿਣਾ ਨੌਕਰੀ ਮਿਲ ਗਈ ਠੀਕ ਹੈ ਅੱਜ ਕਰੇ ਜਿਹੜੀਆਂ ਬੰਨ ਗਿਆ ਖੁਸ਼ੀ ਹੋਊਗੀ ਬਹੁਤ ਵਧੀਆ ਗੱਲ ਹੈ ਰਿਸ਼ਤੇਦਾਰ ਆਉਣਗੇ ਦੋਸਤ ਮਿੱਤਰ ਆਉਣਗੇ ਪਰ ਜੇ ਕੋਈ ਇਹੋ ਜਿਹਾ ਵੀ ਆ ਗਿਆ ਨਾ ਤੁਹਾਡੇ ਗਵਾਂਢ ਚੋਂ ਜਾਂ ਗਵਾਂਢੀ ਪਿੰਡ ਤੋਂ ਕਿ ਯਾਰ ਬਾਈ ਕਿਹੜਾ ਫਾਰਮ ਭਰਿਆ ਸੀ ਤੇ ਇਹ ਕਿਤਾਬ ਕਿੱਥੋਂ ਮਿਲੀ ਹੁੰਦੀ ਹੈ ਜਿਹੜੀ ਸਿਲੇਬਸ ਵਾਲੀ ਹੈ ਜਰੂਰ ਦੱਸਿਓ ਉਹਨੂੰ ਕੀ ਆਹਾ ਕਤਾ ਮਿਲਦੀ ਹੁੰਦੀ ਐ ਇੱਥੋਂ ਆ ਪੜ ਲਾ ਇਹਨੇ ਨੰਬਰ ਆਗੇ ਤਾਂ ਮੈਰਿਟ ਹੁੰਦੀ ਐ ਕਿਉਂਕਿ ਇਹਦੇ ਨਾਲ ਤੁਹਾਨੂੰ ਵੀ ਲੱਗੂਗਾ ਕਿ ਮੈਂ ਵੀ ਇੱਕ ਨੌਕਰੀ ਬੰਨ੍ਹਤੀ ਐ ਮੈਂ ਤੋਨੇ ਕਰਨੀ ਐ ਅੱਗੇ ਇਹ ਕਈ ਵਾਰੀ ਪਾ ਲੁਭੋਣ ਲੱਗ ਜਾਣਾ ਨਾ ਨਾ ਦੱਸਣਾ ਨਹੀਂ ਹੈਗਾ ਆਪਾਂ ਨਹੀਂ ਤੂੰ ਦੱਸੋ ਨੌਕਰੀਆਂ ਦੀ ਸਾਡੇ ਕੋਲ ਕੋਈ ਘਾਟ ਨਹੀਂ ਸੀਮਾ ਸਾਹਿਬ ਬੈਠੇ ਪਿਛਲੇ 22 ਮਹੀਨਿਆਂ ਤੋਂ ਵਿਤ ਮੰਤਰੀ ਐ ਪਿਛਲੇ 22 ਮਹੀਨੇ ਤੋਂ ਮੈਂ ਮੁੱਖ ਮੰਤਰੀ ਐ ਕਰੇ ਸਾਡੇ ਦੋਨਾਂ ਦੇ ਮੂੰਹ ਚ ਸੁਣੇ ਖਜ਼ਾਨਾ ਖਾਲੀ। ਇੱਦੋਂ ਪਹਿਲਾਂ ਵਾਲੇ ਦੇ ਮੂੰਹ ਚ ਕਰੇ ਸੁਣਿਆ ਸੀ ਵੀ ਖਜ਼ਾਨੇ ਚ ਕੁਝ ਹੈਗਾ। ਉਹ ਖਾਲੀ-ਖਾਲੀ ਕਰੀ ਗਏ ਯਾਰ। ਨੌਕਰੀਆਂ ਦੇਣ ਮੇਰੇ ਖਜ਼ਾਨਾ ਖਾਲੀ ਹੈ। ਇਹ ਕਿਵੇਂ ਹੋ ਸਕਦਾ? ਨਾ ਨੌਕਰੀਆਂ ਦਿੱਤੀਆਂ ਨਾ ਕੋਈ ਸੜਕ ਬਣਾਈ ਨਾ ਕੋਈ ਹਸਪਤਾਲ ਬਣਾਇਆ ਨਾ ਕੋਈ ਯੂਨੀਵਰਸਿਟੀ ਖੋਲੀ ਨਾ ਕੋਈ ਕਿਸੇ ਕੋਈ ਨਵੇਂ ਆਪਰਚੂਨਿਟੀ ਦਿੱਤੀ ਨਾ ਕੋਈ ਉਦਯੋਗ ਲਿਆਂਦਾ। ਫੇਰ ਵੀ ਪਤਾ ਨਹੀਂ ਯਾਰ ਇੰਨਾ ਕਰਜ਼ਾ ਲੈ ਲਿਆ। ਤੁਹਾਨੂੰ ਜਾਨਾ ਖਾਲੀ ਕਾ ਜਾਨਾ ਖਾਲੀ ਕਿਤੇ ਹੋ ਗਿਆ ਫਿਰ ਹੁਣ ਬਜਟ ਪੇਸ਼ ਕਰਾਂਗੇ ਸ਼ਾਨਦਾਰ ਬਜਟ ਆਊਗਾ ਲੋਕਾਂ ਵਾਸਤੇ ਪੈਸਾ ਰੱਖਾਂਗੇ ਲੋਕਾਂ ਦਾ ਪੈਸਾ ਹੈ ਲੋਕਾਂ ਦਾ ਪੈਸਾ ਹੈ ਜੇ ਸੈਂਟਰ ਤੋਂ ਵੀ ਲੈਨੇ ਉਹ ਵੀ ਲੋਕਾਂ ਦਾ ਹੈ ਲੜ ਲੜ ਕੇ ਲੈਣਾ ਪੈਂਦਾ ਸਾਨੂੰ ਉਹਨਾਂ ਨਾਲ ਕਦੇ GST ਵਾਰੀ ਕਦੇ NHM ਦਾ ਕਹਦੇ ਪੈਸਾ ਖੜਾ ਰੂਰਲ ਰੋਡ ਡਿਵੈਲਪਮੈਂਟ ਫੰਡ ਦਾ ਲੜ ਲੜ ਕੇ ਲੈਣਾ ਪੈਂਦਾ ਪਰ ਕਿਉਂਕਿ ਸਾਡਾ ਹੱਕ ਹੈ ਉਹ ਸਾਡਾ ਪੈਸਾ ਹੈ ਉਹ ਸਾਡਾ ਤੁਹਾਡਾ ਟੈਕਸ ਦਿਨੇ ਹੋ ਤੁਸੀਂ ਤੁਸੀਂ ਸੋਚੋ ਲੈ ਮੈਂ ਤਾਂ ਹੀ ਨੌਕਰੀ ਵੀ ਨਹੀਂ ਬੇਰੁਜ਼ਗਾਰ ਬੰਦੇ ਆ ਸੀ ਕਿੱਥੋਂ ਟੈਕਸ ਦਿੰਨੇ ਆ ਮੈਂ ਦੱਸ ਦੇਣਾ ਕਦੋਂ ਟੈਕਸ ਦਿੰਨੇ ਆ ਸਵੇਰੇ ਉੱਠਦੇ ਆ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਹੁੰਦੀ ਆ ਭਾਈ ਅੰਮ੍ਰਿਤ ਵੇਲਾ ਹੋ ਗਿਆ ਉੱਠੋ ਭਾਈ ਇਸ਼ਨਾਨ ਕਰੋ ਨਾਮ ਜਪੋ ਚਾਹ ਧਰ ਦੇਣ ਜੇ ਸੀ ਕਾਲੀ ਡੱਬੀ ਇਹ ਤਾਂ ਡੱਬੀ ਤੇ ਜੇ ਗੈਸ ਵਾਲਾ ਜੁੱਲਾ ਤਾਂ ਜਦੋਂ ਲੈਕਟਰ ਦਾ ਦਬਤੀ ਸੋਚ ਟੈਕਸ ਸ਼ੁਰੂ ਕਿਉਂਕਿ ਮਾਚਸਾਂ ਲੈਣ ਜਾਓਗੇ ਤਾਂ ਉਹਦੇ ਟੈਕਸ ਆ ਫਿਰ ਪਾਣੀ ਪਾਇਆ ਕਟਿਲੇ ਚ ਪੱਤੀ ਪਾਤੀ ਟੈਕਸ ਖੰਡ ਪਾਤੀ ਟੈਕਸ ਦੁੱਧ ਪਾਤਾ ਟੈਕਸ ਉਹਦੇ ਨਾਲ ਆਟਾ ਟੈਕਸ ਸਬਜ਼ੀਆਂ ਟੈਕਸ ਫੋਨ ਕਰ ਲਿਆ ਕਿਸੇ ਦੋਸਤ ਨੂੰ ਟੈਕਸ ਮੋਟਰਸਾਈਕਲ ਤੇ ਸ਼ਹਿਰ ਨੂੰ ਚਲੇ ਗਏ ਟੈਕਸ ਪੈਟਰੋਲ ਤੇ ਡੀਜ਼ਲ ਤੇ ਉਥੋਂ ਕੁਝ ਵੀ ਖਰੀਦ ਕੇ ਲਿਆ ਟੈਕਸ ਸ਼ਾਮ ਨੂੰ ਆ ਕੇ ਰੋਟੀ ਖਾਧੀ ਟੈਕਸ ਸ਼ਾਮ ਨੂੰ ਪੱਖੇ ਥੱਲੇ ਬਿਸਤਰਾ ਵਿਛਾ ਕੇ ਸੋਚਦੇ ਹੋਵੋਗੇ ਲੈ ਵੀ ਹੋਣੀ ਟੈਕਸ ਕੋਈ ਕਿਉਂ ਭਈ ਪੱਖਾ ਚੱਲ ਰਿਹਾ ਹੈ ਟੈਕਸ ਬਿਜਲੀ 24 ਘੰਟੇ ਟੈਕਸ ਦੀ ਜਾਂਦਾ ਬੰਦਾ ਤਾਂ ਆਮ ਬੰਦਾ ਤਾਂ 24 ਘੰਟੇ ਟੈਕਸ ਦੀ ਜਾਂਦਾ ਜੀ ਫਿਰ ਫੇਰ ਸਵੇਰੇ ਉੱਠਣਾ ਇੱਕੋ ਹੀ ਗੱਲ ਹੋਗੀ ਨਾ ਪੋਗੇ ਨਾ 24 ਘੰਟੇ ਸੋ ਤੁਹਾਡੇ ਟੈਕਸ ਦਾ ਪੈਸਾ ਤੁਹਾਨੂੰ ਇਲਮ ਕਿਉਂ ਨਾ ਮਿਲੇ ਵੀ